ਹੈ। ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਜਿਹੜਾ ਅੱਜ ਪੁਸ਼ਕਰ ਦੀ ਧਰਤੀ ਤੇ ਗੋਬਿੰਦ ਘਾਟ ਤੋਂ ਜਾ ਕੇ ਆਏ ਹਾਂ, ਸਾਹਿਬ ਗੋਬਿੰਦ ਪਾਤਸ਼ਾਹ ਦੇ ਸਮੇਂ ਜਿਨ੍ਹਾਂ ਦੇ ਨਾਲ ਮੇਲ ਹੋਇਆ, ਉਹ ਕੁਛ ਵੀਰਾਂ ਦਾ ਜਨਮ ਹੁਣ ਜੰਮੂ ਦੀ ਧਰਤੀ ਤੇ ਹੋਇਆ। ਪਰਮਾਤਮਾ ਨੇ ਕਿਰਪਾ ਕਰਕੇ ਦੱਸਿਆ ਕਿ ਜਿਸ ਵੇਲੇ ਸਾਹਿਬ ਗੋਬਿੰਦ ਪਾਤਸ਼ਾਹ ਉਸ ਗੋਬਿੰਦ ਘਾਟ ਦੇ ਖੂੰਜੇ ਗਏ, ਇੱਕ ਗੂੰਗਾ ਸੀ ਉਸ ਵੇਲੇ, ਉਸਨੇ ਅੰਦਰ ਅੰਦਰ ਸਾਹਿਬ ਦਸ਼ਮੇਸ਼ ਪਿਤਾ ਨੂੰ ਸਤਿਗੁਰੂ ਮੰਨ ਕੇ ਆਪਣੇ ਅੰਦਰ ਨੂੰ ਯਕੀਨ ਦਵਾਇਆ ਆਪਣੇ ਆਪ ਨੂੰ ਕਿ ਜੇ ਇਹ ਸਤਿਗੁਰੂ ਹੋਇਆ, ਫੇਰ ਇਹ ਮੇਰੇ ਵੱਲ ਨੂੰ ਮੁੜੂਗਾ, ਮੇਰਾ ਇਹ ਖਿਆਲ ਰੱਖੂਗਾ ਜੇ ਸਾਡੇ ਕੋਲੇ ਆਇਆ ਤੇ। ਉਹ ਬੋਲ ਤੇ ਸਕਦਾ ਨਹੀਂ ਸੀ ਕੁਛ। ਉਹਨੇ ਮਨ ਵਿੱਚ ਇਹ ਸੋਚ ਲਿਆ ਵੀ ਜੇ ਨਾ ਆਇਆ ਤੇ ਮੈਂ ਇਹਦੇ ਸਾਹਮਣੇ ਸਵਾਸ ਤਿਆਗ ਦੇਣਾ। ਬੜੀ ਉਹਨੇ ਵੀ ਪੱਕੀ ਗੰਢ ਬੰਨ੍ਹ ਲਈ ਕਿ ਇਹ ਅੰਦਰਲੀਆਂ ਜਾਣਨ ਵਾਲਾ ਅੱਜ ਆਇਆ ਹੈ ਤੇ ਜੋ ਬੇਨਤੀ ਕੀਤੀ ਉਹ ਤੁਹਾਡੇ ਨਾਲ ਸਾਂਝੀ ਕਰਨੀ ਕਿ ਉਸ ਵੇਲੇ ਕੀ ਕਿਰਪਾ ਹੋਈ। ਤੇ ਹੁਣ ਪਰਮੇਸ਼ਰ ਨੇ ਕਿਰਪਾ ਕਰਕੇ ਦੱਸਿਆ ਕਿ ਉਹ ਵੀਰ ਦਾ ਨਾਂ ਸੀ ਉਸ ਵੇਲੇ ਗੂੰਗੇ ਦਾ, ਹੁਣ ਨਾਂ ਸੀ ਉਹਦਾ ਕੁਲਵੰਤ ਸਿੰਘ। 11 ਚੇਤ ਸ਼ਹਿਨਸ਼ਾਹੀ ਸੰਮਤ ਤੇ ਕੁਲਵੰਤ ਸਿੰਘ ਦੇ ਘਰ ਪਿੰਡ ਧੰਗਾਲੀ। ਜਿਸ ਵੇਲੇ ਗੋਬਿੰਦ ਪੁਸ਼ਕਰ ਘਾਟ ਦੇ ਗਿਆ ਖੂੰਜਾ, ਅਸ਼ਵ ਉੱਤੇ ਸੋਭਾ ਪਾਈਆ, ਅੱਗੋਂ ਮਿਲ ਗਿਆ ਇੱਕ ਗੂੰਗਾ, ਰਸਨਾ ਜਿਹਵਾ ਨਾ ਕੋਈ ਹਲਾਈਆ। ਉਹ ਦੂਰੋਂ ਵੇਖ ਕੇ ਜਿਮੀਂ ਤੇ ਹੋ ਗਿਆ ਮੂਧਾ, ਮੂੰਹ ਘੱਟੇ ਉੱਤੇ ਟਿਕਾਈਆ। ਕੀ ਸੋਚਦਾ ਆਪਣੇ ਅੰਦਰ? ਮੈਨੂੰ ਐਂ ਦਿਸਦਾ ਜਿਵੇਂ ਤੂੰ ਮਾਲਕ ਮੇਰੇ ਰੂਹ ਦਾ, ਬੇਪਰਵਾਹ ਨਜ਼ਰੀਂ ਆਈਆ। ਮੇਰਾ ਵੇਖ ਖੇਲ ਲੂੰ ਲੂੰ ਦਾ, 3.5 ਕਰੋੜ ਖੁਸ਼ੀ ਮਨਾਈਆ। 3.5 ਕਰੋੜ ਜਿਹੜੇ ਲੂੰ ਨੇ ਜੀਵ ਦੇ, ਉਹ ਕਹਿੰਦਾ ਮੇਰਾ ਕੱਲਾ ਕੱਲਾ ਲੂੰ ਜਿਹੜਾ ਤੇਰੀ ਖੁਸ਼ੀ ਵਿੱਚ ਉਡੀਕ ਕਰਦਾ ਹੈ, ਤੂੰ ਆ ਗਿਆ ਹੈ ਤੇ ਹੁਣ ਕਿਰਪਾ ਕਰ ਦੇ। ਮੇਰਾ ਵੇਖ ਖੇਲ ਲੂੰ ਲੂੰ ਦਾ, 3.5 ਕਰੋੜ ਖੁਸ਼ੀ ਮਨਾਈ ਆ। ਮੈਂ ਖੁਸ਼ੀ ਹੋਇਆ ਦਰਸ਼ਨ ਕਰਕੇ ਪੂਰੇ ਗੁਰੂ ਦਾ, ਅੰਦਰ ਆਵਾਜ਼ ਦਿੱਤੀ ਸੁਣਾਈ ਆ। ਮੈਂ ਹੁਣ ਵੇਖਣਾ ਇਹ ਕਿੱਧਰ ਨੂੰ ਤੁਰੂਗਾ। ਗੂੰਗਾ ਸੀ, ਕਹਿੰਦਾ ਮੈਂ ਆਵਾਜ਼ ਤੇ ਮਾਰ ਨਹੀਂ ਸਕਦਾ। ਮੈਂ ਹੁਣ ਵੇਖਣਾ ਇਹ ਕਿੱਧਰ ਨੂੰ ਤੁਰੂਗਾ। ਆਪਣੀ ਵਾਗ ਭੁਵਾਈ ਆ, ਮੱਥੇ ਤੇ ਹੱਥ ਮਾਰ ਕੇ ਕਿਹਾ, ਜੇ ਮੇਰਾ ਹੋਇਆ ਤੇ ਏਧਰ ਨੂੰ ਮੁੜੂਗਾ। ਜਾਣੀ ਜਾਣ ਦਇਆ ਕਮਾਈ ਆ, ਏਸ ਨੂੰ ਆਪੇ ਮੇਰਾ ਫੁਰਨਾ ਫੁਰੂਗਾ। ਮੁਰਦੇ ਰਿਹਾ ਜਿਵਾਈ ਆ, ਇਹ ਕੋਈ ਪੱਥਰ ਨਹੀਂ ਜਿਹੜਾ ਕਦੇ ਨਾ ਖੁਰੂਗਾ। ਜਿੱਦਾਂ ਕਿਸੇ ਨੂੰ ਮਿਹਣਾ ਮਾਰੀਦਾ, ਅੰਦਰੇ ਅੰਦਰ ਇਹ ਬੇਨਤੀਆਂ ਕਰ ਰਿਹਾ, ਇਹ ਕੋਈ ਪੱਥਰ ਨਹੀਂ ਜਿਹੜਾ ਕਦੇ ਨਾ ਖੁਰੂਗਾ, ਮਿਹਰਾਂ ਦਾ ਮਾਲਕ ਨਜ਼ਰੀ ਆਈ ਆ, ਦਰਸ਼ ਕਰਕੇ ਤੇਰਾ ਬੇੜਾ ਕਦੇ ਨਾ ਰੁੜੂਗਾ। ਇਸ਼ਾਰਾ ਹੋ ਗਿਆ, ਰੁੜਦਿਆਂ ਪਾਰ ਲੰਘਾਈ ਆ, ਮੈਂ ਏਸੇ ਮੰਜ਼ਲ ਚੜ੍ਹੂੰਗਾ, ਜੋ ਚੜ੍ਹਦੀ ਕਲਾ ਰਿਆ ਵਿਖਾਈ ਆ। ਅੰਦਰੋਂ ਮਿੰਨਤ ਏਸੇ ਅੱਗੇ ਕਰੂੰਗਾ। ਫੇਰ ਉਹ ਹਾੜਾ ਕੱਢਦਾ, ਕੀ ਕਹਿੰਦਾ? ਅੰਦਰੋਂ ਮਿੰਨਤ ਏਸੇ ਅੱਗੇ ਕਰੂੰਗਾ, ਕਿਰਪਾ ਕਰ ਮੇਰੇ ਗੋਸਾਈਆਂ, ਜੇ ਨਾ ਮੁੜਿਆ ਤੇ ਆਪਣੇ ਪ੍ਰਾਣ ਹਰੂੰਗਾ। ਜੀਵਨ ਦੀ ਲੋੜ ਰਹੀ ਨਾ ਰਾਈ ਆ। ਓਸੇ ਵੇਲੇ ਗੋਬਿੰਦ ਪਿਆਰ ਨਾਲ ਕਿਹਾ, ਮੈਂ ਤੈਨੂੰ ਵਰੂੰਗਾ। ਛਾਤੀ ਲਿਆ ਲਗਾਈ ਆ, ਗੂੰਗੇ ਕਿਹਾ ਹੁਣ ਮੈਂ ਤਰੂੰਗਾ, ਤਾਰਨਹਾਰਾ ਹੋਇਆ ਸਹਾਈ ਆ। ਪੁਰਖ ਅਕਾਲ ਜੋੜ ਜੜਾਈ ਆ। ਕਹਿੰਦਾ ਹੁਣ ਤੇ ਮੇਰੇ ਨਾਲ ਮੇਲ ਹੋਇਆ, ਮੈਂ ਤੈਨੂੰ ਹੋਰ ਕਿਰਪਾ ਕਰ ਦਿੰਦਾ ਹਾਂ ਕਿ ਅੱਗੇ ਪੁਰਖ ਅਕਾਲ ਆ ਰਿਹਾ ਹੈ, ਤੈਨੂੰ ਉਹਦੇ ਨਾਲ ਜੋੜ ਦਿੰਦਾ ਹਾਂ। ਉਸ ਵੇਲੇ ਤੇਰਾ ਜਨਮ ਹੋਵੇਗਾ ਜਦੋਂ ਮਾਤ ਲੋਕ ਤੇ ਪ੍ਰਮਾਤਮਾ ਆਇਆ ਹੋਵੇਗਾ। ਗੋਬਿੰਦ ਕਿਹਾ, ਇਸ ਨਾਲੋਂ ਕਿਰਪਾ ਅੱਗੇ ਹੋਰ ਕਰੂੰਗਾ। ਪੁਰਖ ਅਕਾਲ ਜੋੜ ਜੜਾਈ ਆ, ਜਿਸ ਵੇਲੇ ਸ਼ਬਦੀ ਧਾਰ ਹੋ ਕੇ ਲੜੂੰਗਾ, ਮੁੜ ਆਪਣਾ ਰੰਗ ਵਿਖਾਈਆ। ਨਵੀਂ ਧਾਰ ਵਿੱਚ ਤਰੂੰਗਾ, ਤਰਲੇ ਮਿੰਨਤਾਂ ਨਾ ਫੇਰ ਕਰਾਈਆ। ਗਰੀਬ ਨਿਮਾਣਿਆ, ਗਰੀਬ ਨਿਮਾਣਾ ਹੋ ਕੇ ਮਿਲੂੰਗਾ, ਆਪ ਆਪਣੀ ਗੋਦ ਉਠਾਈਆ। ਤੇਰਾ ਜਨਮ ਆਪਣੇ ਲੇਖੇ ਵਿੱਚ ਭਰੂੰਗਾ, ਜਿਸ ਵਿੱਚ ਭਰਤੀ ਭਗਤਾਂ ਦੀ ਲੈਣੀ ਕਰਾਈਆ। ਉਸ ਵੇਲੇ ਤੂੰ ਪ੍ਰਭੂ ਦਾ ਭਗਤ ਬਣੇਗਾ। ਸੱਚ ਦੁਆਰੇ ਆ ਕੇ ਖੜੂੰਗਾ, ਖੇੜਾ ਦਿਆਂ ਸੁਹਾਈਆ। ਅੰਤਰ ਆਤਮ ਆ ਕੇ ਫੜੂੰਗਾ, ਬਾਂਹ ਦੇ ਬਦਲੇ, ਹੁਣ ਤੇਰੀ ਬਾਂਹ ਫੜੀ ਹੈ, ਬਾਂਹ ਦੇ ਬਦਲੇ ਜੋਤੀ ਸ਼ਬਦੀ ਰਮਜ ਲਗਾਈਆ। ਬੱਚੇ ਕਿਹਾ ਅੰਦਰੋਂ ਕੀ ਹੁਣ ਮੈਂ ਮਰੂੰਗਾ। ਕਿ ਹੁਣ ਕੀ ਕਰਨਾ ਹੈ ਮਾਤ ਲੋਕ ਤੇ, ਅਗਲੀ ਗੱਲ ਦੱਸ ਜਾ। ਬੱਚੇ ਕਿਹਾ ਅੰਦਰੋਂ ਕੀ ਹੁਣ ਮੈਂ ਮਰੂੰਗਾ, ਗੋਬਿੰਦ ਕਿਹਾ ਹਾਂ ਦੇ ਜਾਵੇਂ ਤਜਾਈਆ। ਉਸ ਕਿਹਾ ਕੀ ਫੇਰ ਮੈਂ ਜੰਮੂੰਗਾ, ਸਰਗੁਣ ਰੂਪ ਧਰਾਈਆ। ਗੋਬਿੰਦ ਕਿਹਾ ਕੱਲਾ ਜੰਮੇਗਾ ਨਹੀਂ, ਜੰਮੂ ਵਿੱਚ ਰਹੇਗਾ, ਤੇਰਾ ਜਨਮ ਜੰਮੂ ਵਿੱਚ ਹੋਵੇਗਾ। ਉਸ ਕਿਹਾ ਕੀ ਫੇਰ ਮੈਂ ਜੰਮੂੰਗਾ, ਸਰਗੁਣ ਰੂਪ ਧਰਾਈਆ। ਗੋਬਿੰਦ ਕਿਹਾ ਤੂੰ ਜੰਮੇਗਾ ਨਹੀਂ, ਜੰਮੂ ਵਿੱਚ ਰਹੇਗਾ, ਸਤ ਸ਼ਬਦ ਦਿਆਂ ਜਣਾਈਆ। ਤੇਰਾ ਬੇੜਾ ਉਹਨਾਂ ਦੇ ਨਾਲ ਬੰਨੂੰਗਾ, ਜੋ ਪਿੱਛੇ ਆਇਆ ਤਰਾਈਆ। ਕੁਲਵੰਤ ਸਿੰਘ, ਇਹ ਉਸੇ ਦਾ ਮੇਲਾ, ਜੋ ਮਾਲਕ ਧੰਨ ਮਨੂ ਦਾ, ਮਨਸਾ ਸਭ ਦੀ ਪੂਰ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਗਤ ਵਿਕਾਰੀ ਗੜ ਭੰਨੂਗਾ, ਮਾਰਗ ਸੱਚਾ ਇੱਕ ਵਿਖਾਈਆ।
ਇਹ ਪਰਮਾਤਮਾ ਨੇ ਕਿਰਪਾ ਕੀਤੀ। ਇਹ ਕੁਲਵੰਤ ਸਿੰਘ ਦੇ ਜਨਮ ਬਾਰੇ ਦੱਸਿਆ। ਫਿਰ ਉੱਥੋਂ ਦੀ ਏਡੀ ਕੁ ਛੋਟੀ ਜਿਹੀ ਲਿਖਤ ਹੋਰ ਹੈ, ਉਹ ਜਗਤ ਸਿੰਘ ਧੰਗਾਲੀ ਦੇ ਨਾਂ ਨਾਲ ਹੋਈ ਕਿ ਇਹ ਵੀ ਇੱਕ ਰੋੜਿਆਂ ਦਾ ਬੇਟਾ ਸੀ ਉਸ ਵੇਲੇ। ਇਹਦਾ ਸਾਥੀ ਸੀ ਇੱਕ ਮੁਸਲਮਾਨ। ਜਿਸ ਵੇਲੇ ਸਾਹਿਬ ਗੋਬਿੰਦ ਪਾਤਸ਼ਾਹ ਪੁਸ਼ਕਰ ਬਹੁੜੇ, ਇਹਨਾਂ ਨੇ ਵੀ ਜੋ ਪਿਆਰ ਜਤਾਇਆ, ਸਾਹਿਬ ਗੋਬਿੰਦ ਪਾਤਸ਼ਾਹ ਦੇ ਨਾਲ ਮੇਲ ਹੋਇਆ। ਇਹ ਬੱਚਾ ਉਸ ਵੇਲੇ ਕੰਨਾਂ ਤੋਂ ਬੋਲਾ ਸੀ। ਜਦੋਂ ਸਾਹਿਬ ਗੋਬਿੰਦ ਪਾਤਸ਼ਾਹ ਦੇ ਘੋੜੇ ਨੂੰ, ਰੋੜਿਆਂ ਦਾ ਬੱਚਾ ਸੀ, ਇਹਨੇ ਆਪਣੀ ਦੁਕਾਨ ਤੋਂ ਭੱਜ ਕੇ ਦਾਣੇ ਲਿਆਣ ਕੇ ਘੋੜੇ ਦੇ ਅੱਗੇ ਪਾਏ। ਸਾਹਿਬ ਗੋਬਿੰਦ ਪਾਤਸ਼ਾਹ ਨੇ ਕਿਹਾ, "ਬੱਚੇ, ਤੂੰ ਪਿਆਰ ਜਤਾਇਆ ਹੈ ਇੰਨਾ, ਕੀ ਗੱਲ ਹੈ?" ਗੋਬਿੰਦ ਜਿਸ ਵੇਲੇ ਪੁਸ਼ਕਰ ਬਹੁੜਾ, ਪੇਸ਼ਾਨੀ ਆਪਣੀ ਵੇਖ ਵਖਾਈਆ। ਇਸ ਦਾ ਜਨਮ ਸੀ ਘਰ ਰੋੜਾ, ਹਿੰਦੂ ਜਾਤੀ ਵਿੱਚ ਵਡਿਆਈਆ। ਮੁਸਲਮ ਮੁੰਡੇ ਨਾਲ ਸੀ ਜੋੜਾ, ਬੱਚਿਆਂ ਵਾਲੀ ਖੇਲ ਖਿਲਾਈਆ। ਇਹ ਕੁਛ ਕੰਨਾਂ ਤੋਂ ਹੁੰਦਾ ਸੀ ਢੋਰਾ, ਸੁਣਨ ਸ਼ਕਤੀ ਪੂਰੀ ਨਾ ਕੋਈ ਰਖਾਈਆ। ਉਧਰੋਂ ਨੌ ਕਦਮ ਕੰਢੇ ਤੋਂ ਪਿੱਛੇ ਆ ਗਿਆ ਘੋੜਾ, ਹਿਣ ਹਨਾਟ ਦਿੱਤਾ ਸੁਣਾਈਆ। ਏਸ ਓਸੇ ਵੇਲੇ ਹੱਟੀ ਵਿੱਚੋਂ ਦਾਣਾ ਕੱਢ ਕੇ ਥੋੜਾ, ਭੱਜ ਕੇ ਅੱਗੇ ਦਿੱਤਾ ਟਿਕਾਈਆ। ਬੜਾ ਪਿਆਰ ਜਤਾਇਆ। ਗੋਬਿੰਦ ਕਿਹਾ, ਇਹ ਕੀ ਕੀਤਾ ਛੋਰਾ, ਕਿਸ ਬਿਧ ਸੇ ਵਾਰਿਆ ਕਮਾਈਆ। ਉਹਦਾ ਨਾਂ ਸੀ ਉਸ ਵੇਲੇ ਲਖਮੀ। ਲਖਮੀ ਕਿਹਾ, ਮੇਰੇ ਅੰਦਰ ਆਇਆ ਇੱਕ ਹਨੋਰਾ, ਮੈਨੂੰ ਝੱਟ ਦਿੱਤਾ ਉਠਾਈਆ। ਨਾਲੇ ਹੱਥ ਵਿੱਚ ਫੜ ਕੇ ਨਾਲ, ਨਾਲੇ ਹੱਥ ਵਿੱਚ ਫੜ ਕੇ ਨਾਲ ਕਾਗਜ਼ ਲੈ ਆਇਆ ਕੋਰਾ। ਕਾਲੀ ਸ਼ਾਹੀ ਵਾਲੀ ਦਵਾਤ ਨਾਲ ਉਠਾਈਆ, ਵੀ ਇਹਦੇ ਨਾਲ ਮੇਰਾ ਅਗਲਾ ਪਤਾ ਕੁਛ ਲਿਖ ਦੇ। ਨਾਲੇ ਹੱਥ ਵਿੱਚ ਫੜ ਕੇ ਨਾਲ ਕਾਗਜ਼ ਲੈ ਆਇਆ ਕੋਰਾ।
ਕਾਲੀ ਸ਼ਾਹੀ ਵਾਲੀ ਦਵਾਤ ਨਾਲ ਉਠਾਈਆ। ਪਤਾ ਨਹੀਂ ਮੈਨੂੰ ਅੰਦਰੋਂ ਕੀ ਹੋ ਗਿਆ ਖੋਰਾ। ਕੀ ਕਹਿੰਦਾ ਸਾਹਿਬ ਗੋਬਿੰਦ ਪਾਤਸ਼ਾਹ ਨੂੰ ਕਿ ਮੈਨੂੰ ਪਤਾ ਨਹੀਂ ਕੀ ਹੋ ਗਿਆ ਹੈ, ਮੈਨੂੰ ਅੰਦਰੋਂ ਆਵਾਜ਼ਾਂ ਸੁਣਾ ਰਹੀਆਂ ਕਿ ਸਭ ਕੁਝ ਤੂੰ ਹੈ। ਪਤਾ ਨਹੀਂ ਮੈਨੂੰ ਅੰਦਰੋਂ ਕੀ ਹੋ ਗਿਆ ਖੋਰਾ, ਕੌਣ ਖਬਰ ਰਿਹਾ ਸੁਣਾਈਆ। ਜਿਸ ਦੇ ਘੋੜੇ ਦਾ ਇੱਥੇ ਲੱਗਾ ਪੌੜਾ, ਰੰਗ ਵਿਖਾਈਆ। ਉਹਨਾਂ ਪੁੱਛਿਆ ਕੀ ਸਾਡੀ ਹੋਵੇ ਜਾਤ, ਸਾਨੂੰ ਦੇ ਜਣਾਈਆ। ਕਿ ਮੈਂ ਰੋੜਾ ਹਾਂ, ਇਹ ਮੁਸਲਮਾਨਾਂ ਦਾ ਬੱਚਾ, ਸਾਡੀ ਅਗਲੀ ਜਾਤ ਕੀ ਹੋਵੇਗੀ? ਉਹਨਾਂ ਪੁੱਛਿਆ ਕੀ ਸਾਡੀ ਹੋਵੇ ਜਾਤ, ਸਾਨੂੰ ਦੇ ਜਣਾਈਆ। ਗੋਬਿੰਦ ਕਿਹਾ ਮੈਂ ਜੱਟਾਂ ਦਾ ਜਾਟ, ਜੱਟ ਤੁਹਾਨੂੰ ਲਵਾਂ ਬਣਾਈਆ। ਨਾਲੇ ਲਿਖ ਦਿੱਤਾ ਕਲਮ ਦਵਾਤ, ਕਾਗਜ਼ ਚਿੱਟੇ ਉੱਤੇ ਚਿੱਟਾ ਦਿੱਤਾ ਪਾਈਆ। ਨਾਲ ਲੈ ਕੇ ਆਵਾਂ ਪੁਰਖ ਅਬਿਨਾਸ਼, ਤੁਹਾਨੂੰ ਦੇਵਾਂ ਤਰਾਈਆ। ਉਹ ਵਕਤ ਪੁੱਜਿਆ ਆਜ, ਏਸੇ ਕਰਕੇ ਅੰਦਰ ਵੜ ਕੇ ਦਿੱਤਾ ਹਲਾਈਆ। ਇਹ ਵੀ ਕੋਈ ਰਾਜ ਖਾਸ, ਗੁਰ ਸਤਿਗੁਰ ਆਪ ਖੁਲਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨਿਰਗੁਣ ਹੋ ਕੇ ਵਸਿਆ ਸਾਥ। ਘੜੀ ਘੜੀ ਪਲ ਪਲ ਗੁਰਮੁਖਾਂ ਲੇਖੇ ਰਿਹਾ ਚੁਕਾਈਆ। ਇਹ ਪ੍ਰਮਾਤਮਾ ਨੇ ਕਿਰਪਾ ਕੀਤੀ ਕਿ ਤੁਹਾਡਾ ਪੁਸ਼ਕਰ ਦਾ ਜਿਹੜਾ ਮੇਲ ਹੋਇਆ ਸੀ, ਤੁਸੀਂ ਦਰਸ਼ਨ ਕੀਤੇ ਸਾਹਿਬ ਗੋਬਿੰਦ ਪਾਤਸ਼ਾਹ ਦੇ, ਉਸੇ ਵਿਹਾਰ ਵਿੱਚ ਤੁਹਾਡੇ ਤੇ ਕਿਰਪਾ ਹੋਈ ਹੈ, ਮਾਨਸ ਦੇਹੀ ਮਿਲੀ ਹੈ ਤੁਹਾਨੂੰ। ਤੇ ਘਰ ਜਾ ਕੇ ਪ੍ਰਮਾਤਮਾ ਨੇ ਕਿਰਪਾ ਕੀਤੀ, ਜੋ ਉਹਨਾਂ ਨੇ ਮੰਗ ਮੰਗੀ ਸੀ। ਇਹਦੇ ਨਾਲ ਹੀ ਇੱਕ ਵੀਰ ਲਛਮਣ ਸਿੰਘ ਦਾ ਵੀ ਲੇਖ ਜੁੜਿਆ ਹੈ ਪੁਸ਼ਕਰ ਦੇ ਨਾਲ ਹੀ, ਕਿ ਉਹ ਵੀ ਉਸ ਵੇਲੇ ਸਾਹਿਬ ਗੋਬਿੰਦ ਪਾਤਸ਼ਾਹ ਦੇ ਦਰਸ਼ਨ ਕਰਕੇ ਉੱਚੀ ਉੱਚੀ ਇਹ ਰੌਲਾ ਪਾਉਣ ਲੱਗ ਪਿਆ ਸੀ ਕਿ ਹੇ ਸਤਿਗੁਰੂ, ਮੇਰੇ ਘਰ ਚੱਲ ਮੇਰੇ ਨਾਲ, ਮੇਰੀ ਮਾਂ ਨੂੰ ਸਮਝਾ ਦੇ, ਉਹ ਮੇਰੇ ਨਿਕਾਹ ਦੀ ਰੋਜ਼ ਗੱਲ ਛੇੜ ਛੱਡਦੀ ਹੈ। ਤੂੰ ਮੈਨੂੰ ਮੇਰੇ ਬਾਪ ਦਾ ਵੀ ਬਾਪ ਨਜ਼ਰ ਆ ਰਿਹਾ ਹੈ, ਮੇਰੀ ਮਾਤਾ ਨੂੰ ਕੁਛ ਸਮਝਾ ਦੇ। ਆਂਹਦਾ, ਸਾਡੇ ਘਰ ਇੱਕ ਛੋਟਾ ਜਿਹਾ ਮੰਜਾ ਹੈ, ਮੇਰੀ ਮਾਂ ਨਹੀਂ ਮੰਨਦੀ, ਉਹ ਆਂਹਦੀ ਜਦੋਂ ਮੇਰੇ ਘਰ ਪੋਤਾ ਹੋਵੇਗਾ ਮੈਂ ਉਹਨੂੰ ਇਹਦੇ ਉੱਪਰ ਸਵਾਉਣਾ, ਪਰ ਮੇਰਾ ਦਿਲ ਕਰਦਾ ਹੈ ਕਿ ਮੈਂ ਤੈਨੂੰ ਉਹਦੇ ਉੱਪਰ ਬਿਠਾਵਾਂ। ਬੜਾ ਪਿਆਰ ਜਤਾਇਆ ਉਹਨੇ। ਸਾਹਿਬ ਗੋਬਿੰਦ ਪਾਤਸ਼ਾਹ ਉਸ ਬੱਚੇ ਦੇ ਨਾਲ ਉਹਦੇ ਘਰ ਗਏ। ਮਾਂ ਨੂੰ ਦੂਰੋਂ ਆਵਾਜ਼ਾਂ ਮਾਰਦਾ, "ਮਾਈ, ਪ੍ਰਭੂ ਆ ਗਿਆ ਈ।" ਉਹ ਵੀ ਨੱਠਣ ਲੱਗੀ, ਡਿੱਗਣ ਲੱਗੀ। ਸਾਹਿਬ ਗੋਬਿੰਦ ਪਾਤਸ਼ਾਹ ਨੇ ਸ਼ਬਦੀ ਧਾਰ ਉਹਦੀ ਬਾਂਹ ਫੜ ਕੇ ਉਹਨੂੰ ਚੁੱਕਿਆ ਕਿ ਬਸ ਉਹਦਾ ਬਾਪ ਆਇਆ। ਬਾਪ ਨੂੰ ਆਵਾਜ਼ਾਂ ਮਾਰਦਾ, "ਬਾਪ, ਅੱਬਾ, ਉਹ ਸਾਡੇ ਘਰ ਪਰਮਾਤਮਾ ਆ ਗਿਆ ਈ।" ਉਹਨੇ ਬੇਨਤੀ ਕੀਤੀ ਮਾਤਾ ਨੇ ਉਹਦੀ ਨੇ ਕਿ ਸਤਿਗੁਰੂ, ਤੂੰ ਘੜੀ ਪਲ ਵਸਣ ਵਾਸਤੇ ਆਇਆ ਕਿ ਸਾਡੇ ਨਾਲ ਸਦਾ ਸਾਥ ਨਿਭਾਉਣ ਵਾਸਤੇ ਹੀ ਆ ਗਿਆ ਹੈ? ਬੜਾ ਵਿਹਾਰ ਚੱਲਿਆ। ਬੱਚੇ ਨੇ ਬੇਨਤੀ ਕੀਤੀ ਕੋਈ ਛਕਣ ਛਕਾਉਣ ਲਈ। ਸਾਹਿਬ ਗੋਬਿੰਦ ਪਾਤਸ਼ਾਹ ਨੇ ਕਿਹਾ ਕਿ ਜਲ ਛਕਾ ਦੇ। ਉਸਨੇ ਕਿਹਾ, ਅਸੀਂ ਮੁਸਲਮਾਨ ਹਾਂ, ਤੂੰ ਸਿੱਖ ਹੈ, ਕੀ ਸਾਡੇ ਤੇ ਯਕੀਨ ਕਰੇਂਗਾ? ਸਾਹਿਬ ਗੋਬਿੰਦ ਪਾਤਸ਼ਾਹ ਨੇ ਕਿਹਾ, ਪਿਆਰ ਵਿੱਚ ਸਭ ਕੁਝ ਮਨਜ਼ੂਰ ਹੈ। ਗਲਾਸ ਦੀ ਜਗ੍ਹਾ ਉਹ ਲੋਟਾ ਭਰ ਲਿਆਇਆ, ਜਿਹੜੇ ਉਹਨਾਂ ਕੋਲ ਬਰਤਨ ਸੀ, ਉਹ ਸਾਰਾ ਵਿਹਾਰ ਚੱਲਿਆ। ਇੰਨੀ ਕਿਰਪਾ ਕਰਦਾ ਹੈ ਪਰਮਾਤਮਾ ਕਿ ਉਹ ਪਿਆਰ ਵਿੱਚ ਸਾਰਾ ਕੁਝ ਬਾਕੀ ਭੁੱਲ ਜਾਂਦਾ ਹੈ। ਇੱਥੇ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਤੋਂ, ਸਰਬਹਰ ਸੰਗਤ ਤੋਂ ਮੈਂ ਮਾਫੀ ਮੰਗਦਾ ਕਿ ਕੋਈ ਬਚਨ ਅੱਗੇ ਪਿੱਛੇ ਬੋਲਿਆ ਗਿਆ ਹੋਵੇ।